ਸ਼ਾਮ ਦਾ ਸਮਾਂ ਹੈ, ਕੁਝ ਕੁ ਸੂਰਜ ਹਾਲੇ ਵੀ ਨਜ਼ਰ ਆ ਰਿਹਾ ਹੈ। ਇੱਕ ਜੀਪ ਤੇਜ਼ੀ ਨਾਲ ਜੰਗਲ ਦੇ ਇੱਕ ਸੁੰਨਸਾਨ ਕੱਚੇ ਰਸਤੇ ਤੇ ਧੂਲ ਉਡਾਉਂਦੀ ਹੋਈ ਭੱਜ ਰਹੀ ਹੈ। ਜੀਪ ਵਿੱਚ ਦੋ ਲੜਕੇ ਬੈਠੇ ਹਨ। ਜੋ ਲੜਕਾ ਜੀਪ ਚਲਾ ਰਿਹਾ ਹੈ ਉਸ ਦਾ ਨਾਮ ਅਜੀਤ ਹੈ ਅਤੇ ਜੋ ਉਸ ਦੇ ਨਾਲ ਵਾਲੀ ਸੀਟ ਤੇ ਬੈਠਾ ਹੈ ਉਸ ਦਾ ਨਾਮ ਮੁਕੇਸ਼ ਕੁਮਾਰ ਹੈ, ਜੋ ਕਿ ਅਜੀਤ ਸਿੰਘ ਦਾ ਜਿਗਰੀ ਯਾਰ ਹੈ। ਅਜੀਤ ਤੇ ਮੁਕੇਸ਼ ਦੋਨੋਂ ਕਿਸੇ ਦੀ ਬਰਥਡੇ ਪਾਰਟੀ ਤੋਂ ਆ ਰਹੇ ਹਨ ਤੇ ਆਪਸ ਵਿੱਚ ਗੱਲਾਂ ਮਾਰ ਰਹੇ ਹਨ। ਅਜੀਤ ਮੁਕੇਸ਼ ਨੂੰ ਕਹਿੰਦਾ ਹੈ, ਯਾਰ ਮੈਨੂੰ ਤਾਂ ਹੁਣ ਵੀ ਯਕੀਨ ਨਹੀਂ ਹੋ ਰਿਹਾ ਕਿ ਜਨਮ ਦਿਨ ਤੇ ਵੀ ਕੋਈ ਇੰਨੀ ਜ਼ਬਰਦਸਤ ਪਾਰਟੀ ਕਿਵੇਂ ਕਰ ਸਕਦਾ ਹੈ। ਮੁਕੇਸ਼ ਨੇ ਕਿਹਾ, ਹਾਂ ਯਾਰ, ਸੁਧੀਰ ਦੇ ਪਰਿਵਾਰ ਵਾਲਿਆਂ ਨੇ ਜਨਮ ਦਿਨ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਹੈ। ਘਰ ਕਿੰਨਾ ਚੰਗਾ ਸਜਾਇਆ ਗਿਆ ਸੀ, ਜਿਵੇਂ ਕਿਸੇ ਦਾ ਵਿਆਹ ਹੋਵੇ। ਅਜੀਤ ਨੇ ਕਿਹਾ, ਉਸ ਦਾ ਪਿਤਾ ਇੰਨਾ ਵੱਡਾ ਮਸ਼ਹੂਰ ਬਿਜ਼ਨਸਮੈਨ ਹੈ, ਹੁਣ ਆਪਣੇ ਇਕਲੌਤੇ ਲਾਡਲੇ ਪੁੱਤਰ ਲਈ ਇੰਨਾ ਕੁਝ ਤਾਂ ਬਣਦਾ ਹੀ ਹੈ। ਮੁਕੇਸ਼ ਆਪਣੀ ਘੜੀ 'ਚ ਨਜ਼ਰ ਦੌੜਾਉਂਦੇ ਹੋਏ ਕਹਿੰਦਾ ਹੈ, ਅਸੀਂ ਸਵੇਰੇ 10 ਵਜੇ ਗਏ ਸੀ, ਹੁਣ ਦੇਖ 7 ਵੱਜ ਗਏ। ਟਾਈਮ ਤਾਂ ਚੁਟਕੀਆਂ 'ਚ ਬੀਤ ਗਿਆ, ਕੁਝ ਪਤਾ ਹੀ ਨਹੀਂ ਚੱਲਿਆ। ਅਜੀਤ ਨੇ ਕਿਹਾ, ਹਾਂ ਯਾਰ, ਬਹੁਤ ਦੇਰ ਹੋ ਗਈ। ਮੈਂ ਸੋਚਿਆ ਵੀ ਨਹੀਂ ਸੀ ਕਿ ਸਾਨੂੰ ਕਿਸੇ ਦੇ ਜਨਮ ਦਿਨ 'ਚ ਇੰਨਾ ਟਾਈਮ ਲੱਗੇਗਾ। ਮੁਕੇਸ਼ ਨੇ ਕਿਹਾ, ਮੈਂ ਤਾਂ ਤੈਨੂੰ ਕਹਿ ਰਿਹਾ ਸੀ ਅੱਜ ਦੀ ਰਾਤ ਉਸ ਦੇ ਘਰ 'ਚ ਰੁਕ ਜਾਂਦੇ ਆ, ਪਰ ਤੂੰ ਇੱਕ ਨਾ ਸੁਣੀ। ਤੈਨੂੰ ਪਤਾ ਹੈ ਨਾ ਕਿ ਸਾਨੂੰ ਜੰਗਲ ਦੇ ਉਸ ਭੂਤੀਆ ਹੌਣ ਤੋਂ ਗੁਜ਼ਰਨਾ ਪਵੇਗਾ। ਅਜੀਤ ਨੇ ਕਿਹਾ, ਅਰੇ ਯਾਰ ਮੁਕੇਸ਼, ਤੂੰ ਹੁਣ ਬਕਵਾਸ ਨਾ ਕਰ, ਮੈਂ ਉਸ ਰਸਤੇ ਤੋਂ ਲੱਖਾਂ ਵਾਰੀ ਗੁਜ਼ਰ ਚੁੱਕਾ ਹਾਂ, ਮੈਨੂੰ ਤਾਂ ਕਦੇ ਵੀ ਕੁਝ ਨਹੀਂ ਹੋਇਆ, ਤੂੰ ਬੇਵਜ੍ਹਾ ਡਰ ਰਿਹਾ ਹੈ। ਮੁਕੇਸ਼ ਨੇ ਕਿਹਾ, ਅਜੀਤ ਯਾਰ, ਤੂੰ ਚੰਗੀ ਤਰ੍ਹਾਂ ਜਾਣਦਾ ਹੈ ਕਿ ਉਸ ਰਸਤੇ ਦੇ ਬਾਰੇ ਕਿਹੜੀਆਂ-ਕਿਹੜੀਆਂ ਅਫਵਾਹਾਂ ਫੈਲ ਰਹੀਆਂ ਹਨ। ਰਾਤ ਨੂੰ ਤਾਂ ਵੱਡੇ-ਵੱਡੇ ਸਿਕੰਦਰ ਵੀ ਉੱਥੋਂ ਜਾਣ ਤੋਂ ਡਰਦੇ ਹਨ। ਮੈਂ ਤਾਂ ਕਹਿੰਦਾ ਹਾਂ ਹੁਣ ਵੀ ਸਮਾਂ ਹੈ, ਵਾਪਸ ਚੱਲੀਏ, ਸੁਧੀਰ ਦੇ ਘਰ ਹੀ ਰਾਤ ਗੁਜ਼ਾਰ ਲਵਾਂਗੇ, ਕੱਲ ਸਵੇਰੇ ਹੁੰਦਿਆਂ ਨਿਕਲ ਜਾਵਾਂਗੇ। ਅਜੀਤ ਨੇ ਕਿਹਾ, ਓ ਹੈਲੋ, ਇਹ ਸਭ ਬਕਵਾਸ ਮੇਰੇ ਸਾਹਮਣੇ ਨਾ ਕਰ। ਮੈਂ ਕਿਸੇ ਕਾਲ ਪਿਸ਼ਾਚਨੀ ਤੋਂ ਨਹੀਂ ਡਰਦਾ, ਇਹ ਸਭ ਫਾਲਤੂ ਦੇ ਟੋਟਕੇ ਹਨ। ਉਹ ਕਾਲ ਪਿਸ਼ਾਚਨੀ ਸਿਰਫ ਇੱਕ ਵਾਰ ਸਾਹਮਣੇ ਆ ਜਾਵੇ, ਮੈਂ ਉਸ ਦੀ ਗਰਦਨ ਪਕੜ ਕੇ ਉਸ ਨੂੰ ਜ਼ਮੀਨ 'ਚ ਘੁਸਾ ਦਿਆਂਗਾ। ਮੁਕੇਸ਼ ਨੇ ਕਿਹਾ, ਕਹਿਣਾ ਆਸਾਨ ਹੈ, ਕਰਨਾ ਬਹੁਤ ਹੀ ਮੁਸ਼ਕਿਲ ਹੈ। ਜਦੋਂ ਕਾਲ ਪਿਸ਼ਾਚਨੀ ਤੇਰੇ ਸਾਹਮਣੇ ਆਏਗੀ ਤਾਂ ਤੈਨੂੰ ਪਤਾ ਚੱਲੇਗਾ ਡਰ ਕੀ ਹੁੰਦਾ ਹੈ ਅਤੇ ਕੀ ਹੁੰਦੀ ਹੈ ਕਾਲ ਪਿਸ਼ਾਚਨੀ। ਉਸ ਨੂੰ ਦੇਖ ਕੇ ਤੇਰੀ ਪੈਂਟ ਗਿੱਲੀ ਹੋ ਜਾਵੇਗੀ। ਅਜੀਤ ਨੇ ਕਿਹਾ, ਹਾਂ, ਜਿਵੇਂ ਤੇਰੀ ਪੈਂਟ ਤਾਂ ਸੁੱਕੀ ਹੀ ਰਹੇਗੀ। ਉਹ ਕਾਲ ਪਿਸ਼ਾਚਨੀ ਸਾਹਮਣੇ ਤਾਂ ਤਦ ਆਏਗੀ ਜਦੋਂ ਸੱਚਮੁੱਚ ਹੋਵੇਗੀ। ਤੂੰ ਇਹ ਫਾਲਤੂ ਦੇ ਟੋਟਕੇ ਮੇਰੇ ਸਾਹਮਣੇ ਨਾ ਅਜਮਾ, ਮੈਂ ਨਹੀਂ ਡਰਨ ਵਾਲਾ। ਕਾਲ ਪਿਸ਼ਾਚਨੀ ਸਿਰਫ ਕਹਾਣੀਆਂ ਵਿੱਚ ਹੁੰਦੀ ਹੈ, ਅਸਲ ਜ਼ਿੰਦਗੀ ਨਾਲ ਉਸ ਦਾ ਕੋਈ ਤਾਲੁਕਾਤ ਨਹੀਂ ਹੈ।
ਮੁਕੇਸ਼ ਨੇ ਕਿਹਾ, ਯਾਰ ਤੂੰ ਨਹੀਂ ਸਮਝੇਗਾ, ਤੈਨੂੰ ਪਤਾ ਹੈ ਕਿ ਰੰਜਨ ਬਾਬੂ ਦੇ ਨਾਲ ਉਸ ਕਾਲ ਪਿਸ਼ਾਚਨੀ ਨੇ ਕੀ ਕੀਤਾ ਸੀ? ਅਜੀਤ ਹੈਰਾਨੀ ਨਾਲ ਬੋਲਿਆ, ਅੱਛਾ, ਕੀ ਕੀਤਾ ਸੀ? ਮੁਕੇਸ਼ ਨੇ ਕਿਹਾ, ਉਹ ਅਮਾਵਸ ਦੀ ਕਾਲੀ ਰਾਤ ਸੀ। ਰੰਜਨ ਬਾਬੂ ਵੀ ਸਾਡੇ ਵਾਂਗ ਲੇਟ ਘਰ ਵਾਪਸ ਆ ਰਿਹਾ ਸੀ। ਜਲਦੀ ਵਾਪਸ ਆਪਣੇ ਘਰ ਜਾਣ ਦੀ ਉਹ ਵੀ ਜਿੱਦ ਕਰ ਰਿਹਾ ਸੀ। ਉਹ ਆਪਣਾ ਬਾਈਕ ਲੈ ਕੇ ਸਾਡੇ ਵਾਂਗ ਇਸੇ ਭੂਤੀਆ ਰਸਤੇ ਤੋਂ ਗੁਜ਼ਰ ਰਿਹਾ ਸੀ ਤਾਂ ਉਹਨਾਂ ਨੂੰ ਅਚਾਨਕ ਸਾਹਮਣੇ ਇੱਕ ਬੱਚੀ ਨਜ਼ਰ ਆਈ ਜੋ ਕਿ ਸੜਕ ਤੇ ਖੇਡ ਰਹੀ ਸੀ। ਰੰਜਨ ਬਾਬੂ ਹੈਰਾਨ ਰਹਿ ਗਏ ਕਿ ਇੰਨੀ ਰਾਤ ਇੱਕ ਲੜਕੀ ਭਲਾ ਇਸ ਸੁਨਸਾਨ ਸੜਕ ਤੇ ਕਰ ਕੀ ਰਹੀ ਹੈ। ਅਜੀਤ ਨੇ ਪੁੱਛਿਆ, ਅੱਛਾ, ਫਿਰ ਕੀ ਰੰਜਨ ਬਾਬੂ ਨੇ ਬਾਈਕ ਰੋਕ ਲਈ? ਮੁਕੇਸ਼ ਨੇ ਕਿਹਾ, ਰੰਜਨ ਬਾਬੂ ਨੇ ਇਹੀ ਤਾਂ ਗਲਤੀ ਕਰ ਦਿੱਤੀ। ਉਹਨਾਂ ਨੇ ਉਸ ਲੜਕੀ ਦੇ ਕੋਲ ਜਾ ਕੇ ਬਾਈਕ ਰੋਕੀ। ਇਸ ਰਾਸਤੇ ਤੇ ਕੋਈ ਰੁਕ ਨਹੀਂ ਸਕਦਾ ਅਤੇ ਜੋ ਵੀ ਇਸ ਰਾਸਤੇ ਤੇ ਇੱਕ ਵਾਰ ਰੁਕ ਗਿਆ, ਸਮਝੋ ਉਹ ਗਿਆ। ਰੰਜਨ ਬਾਬੂ ਨੇ ਉਸ ਲੜਕੀ ਨੂੰ ਆਪਣੇ ਨਾਲ ਬੈਠਣ ਲਈ ਕਿਹਾ, ਪਰ ਉਸ ਲੜਕੀ ਨੇ ਸਾਫ਼ ਮਨਾ ਕਰ ਦਿੱਤਾ ਅਤੇ ਰੰਜਨ ਬਾਬੂ ਤੋਂ ਕੁਝ ਖਾਣ ਲਈ ਮੰਗਿਆ। ਰੰਜਨ ਬਾਬੂ ਨੇ ਆਪਣੀ ਜੇਬ ਵਿੱਚ ਹੱਥ ਡਾਲਿਆ ਅਤੇ ਚੋਕਲੇਟ ਕੱਢ ਕੇ ਉਸ ਲੜਕੀ ਨੂੰ ਦੇ ਦਿੱਤੀ। ਅਜੀਤ ਨੇ ਕਿਹਾ, ਤਾਂ ਕੀ ਲੜਕੀ ਨੇ ਚੋਕਲੇਟ ਪਕੜ ਲਈ? ਮੁਕੇਸ਼ ਨੇ ਕਿਹਾ, ਨਹੀਂ, ਉਹ ਚੋਕਲੇਟ ਹੇਠਾਂ ਗਿਰ ਗਈ। ਜਦੋਂ ਰੰਜਨ ਬਾਬੂ ਉਸ ਚੋਕਲੇਟ ਨੂੰ ਉਠਾਉਣ ਲਈ ਹੇਠਾਂ ਝੁਕੇ ਤਾਂ ਉਸ ਦੀ ਚੀਕ ਨਿਕਲ ਗਈ, ਕਿਉਂਕਿ ਉਸ ਲੜਕੀ ਦੇ ਦੋਵੇਂ ਪੈਰ ਗਾਇਬ ਸੀ ਅਤੇ ਦੇਖਦਿਆਂ ਦੇਖਦਿਆਂ ਉਹ ਲੜਕੀ ਕਾਲ ਪਿਸ਼ਾਚਨੀ ਵਿੱਚ ਬਦਲ ਗਈ। ਰੰਜਨ ਬਾਬੂ ਤਾਂ ਬਸ ਇੱਕ ਪੱਥਰ ਦੇ ਪੁਤਲੇ ਵਾਂਗ ਬਣ ਕੇ ਰਹਿ ਗਏ। ਉਹਨਾਂ ਨੇ ਡਰਦੇ ਹੋਏ ਬਾਈਕ ਚਲਾਈ ਅਤੇ ਤੇਜ਼ੀ ਨਾਲ ਉੱਥੋਂ ਨਿਕਲ ਗਏ। ਅਜੀਤ ਨੇ ਕਿਹਾ, ਫਿਰ ਕੀ ਹੁੰਦਾ ਹੈ? ਮੁਕੇਸ਼ ਨੇ ਕਿਹਾ, ਅਰੇ ਹੋਣਾ ਕੀ ਸੀ, ਅਚਾਨਕ ਰੰਜਨ ਬਾਬੂ ਦੇ ਸਾਹਮਣੇ ਇੱਕ ਆਦਮੀ ਆ ਗਿਆ ਜੋ ਕਿ ਦੋਵੇਂ ਹੱਥ ਚੌੜੇ ਕਰਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ। ਪਰ ਰੰਜਨ ਬਾਬੂ ਨੇ ਸੋਚ ਲਿਆ ਸੀ ਕਿ ਉਹ ਹਰ ਹਾਲਤ ਵਿੱਚ ਬਾਈਕ ਨਹੀਂ ਰੋਕੇਗਾ, ਕਿਉਂਕਿ ਜੇ ਬਾਈਕ ਰੁਕੀ ਤਾਂ ਉਸ ਦੇ ਦਿਲ ਦੀ ਧੜਕਣ ਵੀ ਰੁਕ ਜਾਏਗੀ। ਇਸ ਲਈ ਰੰਜਨ ਬਾਬੂ ਨੇ ਬਾਈਕ ਦੀ ਸਪੀਡ ਹੋਰ ਤੇਜ਼ ਕਰ ਲਈ ਅਤੇ ਉਹ ਆਪਣੇ ਸਾਹਮਣੇ ਤੋਂ ਹਟਣ ਦਾ ਨਾਮ ਨਹੀਂ ਸੀ ਲੈ ਰਿਹਾ। ਰੰਜਨ ਬਾਬੂ ਨੇ ਬਾਈਕ ਉਸ ਦੇ ਉੱਪਰ ਹੀ ਚੜ੍ਹਾ ਦਿੱਤੀ। ਬਾਈਕ ਇੱਕ ਹੋਰ ਦੂਰ ਜਾ ਕੇ ਗਿਰ ਗਈ ਅਤੇ ਰੰਜਨ ਬਾਬੂ ਸੜਕ ਤੇ ਖੂਨ ਨਾਲ ਲਥਪਥ ਹੋ ਕੇ ਗਿਰ ਗਏ। ਉਹ ਆਦਮੀ ਬਿਲਕੁਲ ਰੰਜਨ ਬਾਬੂ ਦੇ ਸਾਹਮਣੇ ਖੂਨ ਨਾਲ ਭਿੱਜਿਆ ਪਿਆ ਸੀ।
ਉਹ ਆਦਮੀ ਦੇ ਸਰੀਰ ਵਿੱਚ ਕੋਈ ਹਲਚਲ ਨਹੀਂ ਹੋ ਰਹੀ ਸੀ, ਸ਼ਾਇਦ ਉਹ ਮਰ ਗਿਆ ਸੀ। ਰੰਜਨ ਬਾਬੂ ਨੇ ਜਿਵੇਂ ਤਿਵੇਂ ਕਰਕੇ ਆਪਣੇ ਆਪ ਨੂੰ ਸੰਭਾਲਿਆ, ਉਸ ਆਦਮੀ ਦਾ ਚਿਹਰਾ ਦੇਖਿਆ ਅਤੇ ਉਸ ਦੀ ਚੀਖ ਨਿਕਲ ਗਈ। ਉਸ ਦਾ ਦਿਲ ਇੰਨੀ ਤੇਜ਼ੀ ਨਾਲ ਧੜਕਣ ਲੱਗਾ ਕਿ ਮਾਨੋ ਉਹ ਹੁਣੀ ਫਟ ਜਾਵੇਗਾ, ਕਿਉਂਕਿ ਉਹ ਲਾਸ਼ ਖੁਦ ਉਸ ਦੀ ਸੀ। ਇਹ ਸੁਣ ਕੇ ਅਜੀਤ ਦੇ ਚਿਹਰੇ ਤੇ 12 ਵੱਜਣ ਦੀ ਬਜਾਏ ਮੁਸਕਰਾਹਟ ਆ ਗਈ ਅਤੇ ਉਹ ਜ਼ੋਰ-ਜ਼ੋਰ ਨਾਲ ਹੱਸਣ ਲੱਗਾ ਅਤੇ ਹੱਸਦੇ ਹੋਏ ਮੁਕੇਸ਼ ਨੂੰ ਕਹਿੰਦਾ, ਯਾਰ ਮੁਕੇਸ਼, ਤੂੰ ਵੀ kahaniya ਤਾਂ ਚੰਗੀਆਂ ਜੋੜ ਲੈਂਦਾ ਏ। ਕੋਈ ਆਦਮੀ ਇੱਕ ਸਮੇਂ ਤੇ ਦੋ ਜਗ੍ਹਾ ਕਿਵੇਂ ਹੋ ਸਕਦਾ ਹੈ? ਯਾਰ ਤੂੰ ਇਹ ਜਿਹੀ ਕਾਮੇਡੀ ਸੁਣਾਈ ਹੈ ਨਾ, ਮੈਂ ਤਾਂ ਹੱਸ-ਹੱਸ ਕੇ ਪਾਗਲ ਹੋ ਗਿਆ। ਮੁਕੇਸ਼ ਨੇ ਕਿਹਾ, ਮੈਂ ਕੋਈ ਮਜ਼ਾਕ ਨਹੀਂ ਕਰ ਰਿਹਾ, ਇਹ ਗੱਲ ਪੂਰੀ ਤਰ੍ਹਾਂ ਸੱਚ ਹੈ। ਅਜੀਤ ਨੇ ਕਿਹਾ, ਅਰੇ ਉਹ ਸਿਰਫ ਇੱਕ ਹਾਦਸਾ ਸੀ। ਰੰਜਨ ਬਾਬੂ ਨੇ ਬਾਈਕ ਤੋਂ ਸੰਤੁਲਨ ਖੋ ਲਿਆ ਤੇ ਉਹ ਹੇਠਾਂ ਗਿਰ ਗਿਆ, ਜਿਸ ਕਾਰਨ ਉਸ ਦੇ ਸਿਰ ਤੇ ਚੋਟ ਲੱਗੀ ਤੇ ਉਹ ਮਰ ਗਿਆ। ਪੁਲਿਸ ਵਾਲੇ ਨੇ ਵੀ ਇਹ ਗੱਲ ਕਹੀ ਸੀ। ਮੁਕੇਸ਼ ਨੇ ਕਿਹਾ, ਪਰ ਇਹ ਸਾਰਾ ਝੂਠ ਹੈ, ਰੰਜਨ ਬਾਬੂ ਨੂੰ ਕਾਲ ਪਿਸ਼ਾਚਨੀ ਨੇ ਮਾਰਿਆ ਹੈ। ਅਜੀਤ ਨੇ ਕਿਹਾ, ਅਰੇ ਭਾਈ ਤੂੰ ਹੁਣ ਬਕਵਾਸ ਨਾ ਕਰ, ਵੈਸੇ ਵੀ ਤੈਨੂੰ ਕਿਵੇਂ ਪਤਾ ਉਹ ਕਾਲ ਪਿਸ਼ਾਚਨੀ ਨੇ ਮਾਰਿਆ ਉਸਨੂੰ? ਮੁਕੇਸ਼ ਨੇ ਕਿਹਾ, ਅਰੇ ਮੇਰੇ ਡੈਡ ਵੀ ਉਸ ਦਿਨ ਉਸਦੇ ਪਿੱਛੇ ਹੀ ਜਾ ਰਹੇ ਸੀ ਕਾਰ ਲੈ ਕੇ, ਉਹਨਾਂ ਨੇ ਸਾਰਾ ਨਜ਼ਾਰਾ ਆਪਣੀ ਅੱਖੀਂ ਵੇਖਿਆ ਸੀ। ਮੇਰੇ ਡੈਡ ਨੇ ਪੁਲਿਸ ਨੂੰ ਇਹ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਸੀ, ਪਰ ਪੁਲਿਸ ਨੇ ਮੇਰੇ ਡੈਡ ਦੀ ਗੱਲ ਤੇਰੀ ਤਰ੍ਹਾਂ ਹਲਕੇ ਵਿੱਚ ਲਈ। ਇਤਨੇ ਵਿੱਚ ਅਜੀਤ ਨੇ ਜੀਪ ਦਾ ਗੇਅਰ ਚੇਂਜ ਕੀਤਾ ਅਤੇ ਹੁਣ ਜੀਪ ਜੰਗਲ ਦੇ ਉਸ ਰਸਤੇ ਤੇ ਚੱਲ ਰਹੀ ਸੀ ਜਿਸ ਨੂੰ ਮੌਤ ਦਾ ਰਸਤਾ ਕਹਿੰਦੇ ਹਨ, ਜਿਸ ਜਗ੍ਹਾ ਰਾਤ ਨੂੰ ਫਰਿਸ਼ਤੇ ਵੀ ਆਉਣ ਤੋਂ ਡਰਦੇ ਹਨ। ਮੁਕੇਸ਼ ਨੇ ਕਿਹਾ, ਯਾਰ ਮੈਨੂੰ ਤਾਂ ਬਹੁਤ ਡਰ ਲੱਗ ਰਿਹਾ, ਕਿਉਂਕਿ ਉਹ ਕਾਲ ਪਿਸ਼ਾਚਨੀ ਅਚਾਨਕ ਸਾਹਮਣੇ ਆ ਗਈ ਤਾਂ ਅਸੀਂ ਮਰ ਗਏ, ਫਿਰ ਕੀ ਹੋਵੇਗਾ? ਅਜੀਤ ਨੇ ਕਿਹਾ, ਯਾਰ ਮੁਕੇਸ਼ ਤੂੰ ਬੇਵਜ੍ਹਾ ਪਰੇਸ਼ਾਨ ਹੋ ਰਿਹਾ, ਦੇਖ ਤੂੰ ਹੀ ਕਿਹਾ ਸੀ ਨਾ ਕਿ ਜੋ ਰੁਕ ਗਿਆ ਉਹ ਮਰ ਗਿਆ। ਮੈਂ ਜੀਪ ਨਹੀਂ ਰੋਕਾਂਗਾ, ਫਿਰ ਸਾਨੂੰ ਕੁਝ ਨਹੀਂ ਹੋਵੇਗਾ। ਵੈਸੇ ਵੀ ਮੈਂ ਉਸ ਕਾਲ ਪਿਸ਼ਾਚਨੀ ਦਾ ਕਾਲ ਹਾਂ, ਜੇ ਉਹ ਸਾਹਮਣੇ ਆ ਵੀ ਗਈ ਨਾ, ਮੈਂ ਉਸ ਨੂੰ ਐਸੀ ਮੌਤ ਦਿਆਂਗਾ ਕਿ ਉਹ ਸਾਰੀ ਉਮਰ ਯਾਦ ਰੱਖੇਗੀ। ਉਸਨੇ ਕਿਹਾ, ਵੈਸੇ ਕਾਲ ਪਿਸ਼ਾਚਨੀ ਦਿਖਦੀ ਕਿਵੇਂ ਹੋਵੇਗੀ? ਮੁਕੇਸ਼ ਨੇ ਕਿਹਾ, ਮੈਂ ਤਾਂ ਲੋਕਾਂ ਤੋਂ ਸੁਣਿਆ ਕਿ ਉਸਦੇ ਵੱਡੇ ਵੱਡੇ ਦੰਦ ਹੁੰਦੇ ਹਨ, ਕਟੀਆਂ ਫਟੀਆਂ ਕਾਲਾ ਚਿਹਰਾ, ਬਿਲਕੁਲ ਸਫੇਦ ਅੱਖਾਂ, ਵੱਡੇ ਵੱਡੇ ਨਾਖੂਨ ਜਿਨ੍ਹਾਂ ਵਿੱਚ ਮਾਂਸ ਫਸਿਆ ਹੁੰਦਾ ਹੈ, ਉਸਦੇ ਪੈਰ ਕਟੇ ਹੋਏ ਹਨ। ਅਜੀਤ ਹੱਸਦੇ ਹੋਏ ਬੋਲਿਆ, ਯਾਰ ਮੇਰਾ ਤਾਂ ਬਹੁਤ ਮਨ ਕਰ ਰਿਹਾ ਕਾਲ ਪਿਸ਼ਾਚਨੀ ਨੂੰ ਮਿਲਣ ਦਾ।
ਮੁਕੇਸ਼ ਨੇ ਕਿਹਾ, ਯਾਰ, ਮੈਨੂੰ ਇੰਨਾ ਡਰ ਲੱਗ ਰਿਹਾ ਹੈ, ਮੇਰਾ ਬਦਨ ਥਰ-ਥਰ ਕੰਬ ਰਿਹਾ ਹੈ, ਤੈਨੂੰ ਇਸ ਵੇਲੇ ਮਜ਼ਾਕ ਸੁੱਝ ਰਿਹਾ ਹੈ? ਅਜੀਤ ਜ਼ੋਰ ਨਾਲ ਚੀਕਦੇ ਹੋਏ, ਅਬੇ ਉਹ ਸਾਲੀ ਕਾਲ ਪਿਸ਼ਾਚਨੀ, ਮੈਂ ਤੇਤੋਂ ਡਰਨ ਵਾਲਾ ਨਹੀਂ, ਤੂੰ ਮੇਰੇ ਸਾਹਮਣੇ ਆ, ਮੈਂ ਤੇਰੇ ਟੁਕੜੇ-ਟੁਕੜੇ ਕਰ ਦਿਆਂਗਾ। ਇੰਨੇ 'ਚ ਹੀ ਅਜੀਤ ਨੂੰ ਅਚਾਨਕ ਇੱਕ ਕਾਲੀ ਛਾਇਆ ਖੜੀ ਨਜ਼ਰ ਆਉਂਦੀ ਹੈ। ਉਸ ਦੇ ਮੂੰਹ ਤੋਂ ਖੂਨ ਟਪਕ ਰਿਹਾ ਸੀ। ਅਜੀਤ ਇਹ ਵੇਖ ਕੇ ਬੁਰੀ ਤਰ੍ਹਾਂ ਡਰ ਜਾਂਦਾ ਹੈ ਅਤੇ ਜੀਪ ਦੇ ਬ੍ਰੇਕ ਲਾਉਣ ਲੱਗਦਾ ਹੈ, ਪਰ ਜੀਪ ਦੇ ਬ੍ਰੇਕ ਲੱਗਦੇ ਨਹੀਂ, ਸ਼ਾਇਦ ਉਹ ਫੇਲ ਹੋ ਗਏ ਸਨ। ਜੀਪ ਸਿੱਧੀ ਹੀ ਜਾ ਕੇ ਉਸ ਸਾਏ ਨਾਲ ਟੱਕਰ ਗਈ। ਇੱਕ ਜ਼ੋਰ ਦੇ ਝਟਕੇ ਨਾਲ ਜੀਪ ਉੱਥੇ ਹੀ ਜਾਮ ਹੋ ਗਈ। ਅਜੀਤ ਸਿੰਘ ਦਾ ਸਿਰ ਸਟੀਅਰਿੰਗ ਵੀਲ ਨਾਲ ਟਕਰਾਇਆ ਅਤੇ ਕਚੂਮਰ ਨਿਕਲ ਗਿਆ। ਲਗਭਗ 2 ਘੰਟਿਆਂ ਬਾਅਦ ਅਜੀਤ ਨੂੰ ਹੋਸ਼ ਆਇਆ। ਉਹਨੇ ਆਪਣੇ ਸਿਰ 'ਚ ਗਰਮਾਹਟ ਮਹਿਸੂਸ ਕੀਤੀ। ਅਜੀਤ ਨੂੰ ਹੋਸ਼ ਆਇਆ ਤੇ ਉਸਦਾ ਸਾਰਾ ਸਰੀਰ ਖੂਨ ਨਾਲ ਲਥਪਥ ਸੀ। ਉਸ ਨੂੰ ਆਪਣੇ ਸਿਰ 'ਚ ਗਰਮਾਹਟ ਮਹਿਸੂਸ ਹੋ ਰਹੀ ਸੀ। ਉਹਨੇ ਆਪਣੇ ਬਗਲ 'ਚ ਨਜ਼ਰ ਦੌੜਾਈ ਤਾਂ ਉਸਦਾ ਦੋਸਤ ਮੁਕੇਸ਼ ਖੂਨ ਨਾਲ ਲਥਪਥ ਬੇਜਾਨ ਲੇਟਿਆ ਹੋਇਆ ਸੀ। ਸ਼ਾਇਦ ਉਹ ਮਰ ਗਿਆ ਸੀ। ਇਹ ਵੇਖ ਕੇ ਅਜੀਤ ਸਿੰਘ ਦਾ ਦਿਲ ਧੜਕਣਾ ਪੂਰੀ ਤਰ੍ਹਾਂ ਰੁਕ ਗਿਆ। ਉਸਨੇ ਮੁਕੇਸ਼ ਦੀਆਂ ਸਾਂਸਾਂ ਚੈੱਕ ਕੀਤੀਆਂ, ਪਰ ਅਫਸੋਸ, ਉਸ ਦੀਆਂ ਸਾਂਸਾਂ ਰੁਕ ਚੁੱਕੀਆਂ ਸਨ। ਉਹ ਮਰ ਚੁੱਕਿਆ ਸੀ। ਇਹ ਵੇਖ ਕੇ ਅਜੀਤ ਸਿੰਘ ਦੀਆਂ ਅੱਖਾਂ 'ਚੋਂ ਆਂਸੂ ਆ ਗਏ। ਅਜੀਤ ਦੇ ਕੰਨਾਂ ਵਿੱਚ ਕੋਈ ਆਵਾਜ਼ ਸੁਣਾਈ ਦਿੱਤੀ। ਉਸਨੇ ਡਰਦੇ ਹੋਏ ਆਪਣੇ ਬਗਲ 'ਚ ਨਜ਼ਰ ਦੌੜਾਈ ਤਾਂ ਕੁਝ ਝਾੜੀਆਂ ਦੇ ਪਿੱਛੇ ਉਸ ਦੀ ਭੈਣ ਸ਼ਾਲਿਨੀ ਖੜੀ ਸੀ ਅਤੇ ਉਸ ਨੂੰ ਆਵਾਜ਼ ਦੇ ਰਹੀ ਸੀ। ਇੰਨੀ ਸੁੰਨਸਾਨ, ਭਿਆਨਕ ਅਤੇ ਖੂਨਖਾਰ ਜਾਨਲੇਵਾ ਰਾਤ ਅਜੀਤ ਸਿੰਘ ਆਪਣੀ ਭੈਣ ਨੂੰ ਉੱਥੇ ਵੇਖ ਕੇ ਹੱਕਾ ਬੱਕਾ ਰਹਿ ਗਿਆ ਅਤੇ ਪੂਰੀ ਤਰ੍ਹਾਂ ਪਸੀਨੇ ਨਾਲ ਭਿੱਜ ਗਿਆ। ਅਜੀਤ ਡਰਦੇ ਹੋਏ ਸਰੀਰ ਨਾਲ ਜੀਪ ਤੋਂ ਬਾਹਰ ਨਿਕਲਿਆ, ਪਰ ਉਸਦੇ ਹੱਥ ਪੈਰ ਸਾਰੇ ਬੁਰੀ ਤਰ੍ਹਾਂ ਟੁੱਟ ਚੁੱਕੇ ਸਨ। ਇਸ ਲਈ ਜੀਪ ਤੋਂ ਬਾਹਰ ਨਿਕਲਦੇ ਹੀ ਉਹ ਢਾਮ ਨਾਲ ਉੱਥੇ ਹੀ ਗਿਰ ਗਿਆ। ਤਦ ਸ਼ਾਲਿਨੀ ਦੀ ਆਵਾਜ਼ ਉਸਦੇ ਕੰਨਾਂ ਵਿੱਚ ਪਈ, ਹੇ ਵੀਰੇ, ਮੈਂ ਇੱਥੇ ਆ, ਤੁਸੀਂ ਠੀਕ ਹੋ? ਤੁਸੀਂ ਮੇਰੇ ਕੋਲ ਆਓ। ਆਪਣੀ ਭੈਣ ਦੀ ਆਵਾਜ਼ ਸੁਣ ਕੇ ਅਜੀਤ ਸਿੰਘ ਦੇ ਕਲੇਜੇ ਵਿੱਚ ਜਾਨ ਆ ਗਈ। ਅਜੀਤ ਨੇ ਆਪਣੇ ਆਪ ਨੂੰ ਸੰਭਾਲਿਆ ਅਤੇ ਹੌਲੀ-ਹੌਲੀ ਆਪਣੇ ਕਦਮ ਆਪਣੀ ਭੈਣ ਦੇ ਵੱਲ ਨੂੰ ਜੰਗਲ 'ਚ ਵਧਾ ਲਏ। ਅਜੀਤ ਦੇ ਕੰਨਾਂ ਵਿੱਚ ਮੁਕੇਸ਼ ਦੀ ਉਹੀ ਗੱਲ ਗੂੰਜ ਰਹੀ ਸੀ ਕਿ ਇਸ ਰਸਤੇ ਤੇ ਕੋਈ ਰੁਕ ਨਹੀਂ ਸਕਦਾ, ਜੇ ਕੋਈ ਗਲਤੀ ਨਾਲ ਰੁਕ ਗਿਆ ਸਮਝੋ ਮਰ ਗਿਆ। ਅਜੀਤ ਸਿੰਘ ਨੇ ਆਪਣੀ ਭੈਣ ਦੇ ਵੱਲ ਕੁਝ ਤੇਜ਼ੀ ਨਾਲ ਕਦਮ ਵਧਾਏ। ਸ਼ਾਲਿਨੀ ਅੰਦਰ ਜੰਗਲ ਵਿੱਚ ਜਾਣ ਲੱਗ ਪਈ।
ਅਜੀਤ ਨੇ ਆਪਣਾ ਹੱਥ ਉਸ ਦੇ ਵੱਲ ਵਧਾਉਂਦੇ ਹੋਏ ਆਵਾਜ਼ ਦਿੱਤੀ, "ਸ਼ਾਲਿਨੀ, ਕਿੱਥੇ ਜਾ ਰਹੀ ਹੈ?" ਸ਼ਾਲਿਨੀ ਰੁਕੀ ਅਤੇ ਬਿਨਾਂ ਮੁੜੇ ਹੀ ਬਹੁਤ ਹੀ ਡਰਾਉਣੀ ਆਵਾਜ਼ ਵਿੱਚ ਬੋਲੀ, "ਇੱਥੇ ਸਵਾਲ ਪੁੱਛਣ ਦੀ ਮਨਾਹੀ ਹੈ, ਚੁੱਪਚਾਪ ਮੇਰੇ ਪਿੱਛੇ ਆਓ।" ਇਹ ਸੁਣ ਕੇ ਅਜੀਤ ਵੀ ਘਬਰਾਉਣ ਲੱਗਾ, ਪਰ ਉਸਨੇ ਜਿਵੇਂ ਤਿਵੇਂ ਕਰਕੇ ਆਪਣੇ ਆਪ ਤੇ ਕਾਬੂ ਪਾਇਆ ਅਤੇ ਭੈਣ ਦੇ ਪਿੱਛੇ ਜੰਗਲ ਵਿੱਚ ਕਦਮ ਵਧਾ ਦਿੱਤੇ। ਉਸਦੀ ਭੈਣ ਇੱਕ ਦਰਖਤ ਦੇ ਪਾਸ ਖੜੀ, ਉਸ ਦੇ ਬਿਲਕੁਲ ਸਾਹਮਣੇ ਦਰਖਤ ਤੋਂ ਇੱਕ ਲੰਬੀ ਰੱਸੀ ਹੇਠਾਂ ਲਟਕੀ ਹੋਈ ਸੀ, ਜੋ ਜ਼ਮੀਨ ਤੇ ਪਈ ਸੀ। ਐਸਾ ਲੱਗ ਰਿਹਾ ਸੀ ਜਿਵੇਂ ਕਿਸੇ ਨੇ ਜਾਲ ਵਿਛਾਇਆ ਹੋਵੇ। ਅਜੀਤ ਨੇ ਸ਼ਾਲਿਨੀ ਦੇ ਕੰਧੇ ਤੇ ਹੱਥ ਰੱਖਦੇ ਹੋਏ ਕਿਹਾ, "ਸ਼ਾਲਿਨੀ, ਇੰਨੀ ਰਾਤ ਨੂੰ ਇੱਥੇ ਕੀ ਕਰ ਰਹੀ ਹੈ?" ਸ਼ਾਲਿਨੀ ਨੇ ਆਪਣਾ ਮੂੰਹ ਪਿੱਛੇ ਘੁਮਾਇਆ ਤੇ ਅਜੀਤ ਦੀ ਇੱਕ ਜ਼ੋਰਦਾਰ ਚੀਕ ਨਿਕਲ ਗਈ। ਉਹ ਧੜੰਮ ਨਾਲ ਜ਼ਮੀਨ ਤੇ ਜਾ ਗਿਰਿਆ, ਕਿਉਂਕਿ ਉਸ ਦੇ ਸਾਹਮਣੇ ਉਸ ਦੀ ਭੈਣ ਨਹੀਂ ਬਲਕਿ ਉਹ ਕਾਲ ਪਿਸ਼ਾਚਨੀ ਖੜੀ ਸੀ। ਪੂਰੀ ਤਰ੍ਹਾਂ ਸਫੇਦ ਅੱਖਾਂ, ਡੂੰਘਾ ਕਾਲਾ ਡਰਾਉਣਾ ਚਿਹਰਾ, ਵੱਡੇ ਵੱਡੇ ਖੂਨ ਨਾਲ ਲਥਪਥ ਲਾਲ ਲਾਲ ਨਾਖੂਨ, ਵੱਡੇ ਵੱਡੇ ਡਰਾਉਣੇ ਦੰਦ। ਅਜੀਤ ਦਾ ਦਿਲ ਉਛਲ ਕੇ ਉਸਦੇ ਮੂੰਹ ਵਿੱਚ ਆ ਗਿਆ ਸੀ। ਕਾਲ ਪਿਸ਼ਾਚਨੀ ਬਹੁਤ ਹੀ ਭਿਆਨਕ ਅਤੇ ਉੱਚੀ ਡਰਾਉਣੀ ਆਵਾਜ਼ ਵਿੱਚ ਕਹਿ ਰਹੀ ਸੀ ਕਿ ਤੈਨੂੰ ਕਾਲ ਪਿਸ਼ਾਚਨੀ ਤੋਂ ਡਰ ਨਹੀਂ ਲੱਗਦਾ? ਹੁਣ ਕੀ ਹੋਇਆ? ਮਰਨ ਲਈ ਤਿਆਰ ਹੋ ਜਾ। ਅਜੀਤ ਦੇ ਮੂੰਹ ਤੋਂ ਆਵਾਜ਼ ਵੀ ਨਹੀਂ ਨਿਕਲ ਰਹੀ ਸੀ। ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੱਕ-ਧੱਕ ਕਰ ਰਿਹਾ ਸੀ, ਜਿਵੇਂ ਕਿ ਉਹ ਹੁਣੇ ਹੀ ਫਟ ਜਾਵੇਗਾ। ਅਜੀਤ ਨੇ ਡਰਦੇ ਹੋਏ ਆਪਣੇ ਕਦਮ ਖਿੱਚਣ ਸ਼ੁਰੂ ਕਰ ਦਿੱਤੇ, ਪਰ ਉਹ ਰੱਸੀ ਵਿੱਚ ਆਪਣਾ ਪੈਰ ਫਸਾ ਬੈਠਾ ਅਤੇ ਉਲਟਾ ਲਟਕ ਗਿਆ। ਉਸ ਦੀਆਂ ਅੱਖਾਂ ਦੇ ਸਾਹਮਣੇ ਕਾਲ ਪਿਸ਼ਾਚਨੀ ਦਾ ਚਿਹਰਾ ਸੀ, ਜਿਸ ਤੋਂ ਮਾਸ ਦੀ ਗੰਦੀ ਬਦਬੂ ਆ ਰਹੀ ਸੀ। ਕਾਲੀ ਪਿਸ਼ਾਚਨੀ ਦੇ ਚਿਹਰੇ ਤੇ ਖੂਨ ਟਪਕ ਰਿਹਾ ਸੀ ਅਤੇ ਉਸ ਦਾ ਮੂੰਹ ਖੂਨ ਨਾਲ ਲਥਪਥ ਸੀ, ਜਿਸ ਤੋਂ ਲਾਲਾਂ ਟਪਕ ਰਹੀਆਂ ਸਨ। ਅਜੀਤ ਦੀ ਇੱਕ ਜ਼ੋਰਦਾਰ ਚੀਕ ਨਿਕਲ ਗਈ, ਪਰ ਕੁਝ ਵੀ ਘਟਿਤ ਨਹੀਂ ਹੋਇਆ। ਕਾਲ ਪਿਸ਼ਾਚਨੀ ਹਾਲੇ ਵੀ ਲਲਾਇਤ ਨਜ਼ਰਾਂ ਨਾਲ ਅਜੀਤ ਨੂੰ ਦੇਖ ਰਹੀ ਸੀ ਅਤੇ ਫਿਰ ਇੱਕ ਹੀ ਝਟਕੇ ਵਿੱਚ ਕਾਲ ਪਿਸ਼ਾਚਨੀ ਨੇ ਆਪਣੇ ਦੋਹਾਂ ਹੱਥਾਂ ਨਾਲ ਅਜੀਤ ਦਾ ਮੂੰਹ ਪਕੜ ਲਿਆ ਅਤੇ ਜ਼ੋਰ-ਜ਼ੋਰ ਨਾਲ ਪਾਗਲਾਂ ਦੀ ਤਰ੍ਹਾਂ ਹੱਸਣ ਲੱਗੀ। ਕਾਲ ਪਿਸ਼ਾਚਨੀ ਦੇ ਨਾਖੂਨ ਅਜੀਤ ਦੇ ਚਿਹਰੇ ਦੇ ਅੰਦਰ ਘੁਸ ਗਏ ਸੀ। ਉਸ ਦਾ ਚਿਹਰਾ ਪੂਰੀ ਤਰ੍ਹਾਂ ਫਟ ਚੁੱਕਿਆ ਸੀ। ਜ਼ਮੀਨ ਤੇ ਖੂਨ ਐਵੇਂ ਡਿੱਗ ਰਿਹਾ ਸੀ ਜਿਵੇਂ ਕੋਈ ਖੂਨ ਦੀ ਬਰਸਾਤ ਹੋ ਰਹੀ ਹੋਵੇ। ਅਜੀਤ ਦਰਦ ਦੇ ਨਾਲ ਕਰਾਹ ਰਿਹਾ ਸੀ। ਉਹ ਚੀਕਣਾ ਚਾਹੁੰਦਾ ਸੀ, ਪਰ ਕਾਲੀ ਡਾਇਨ, ਕਾਲੀ ਪਿਸ਼ਾਚਨੀ ਨੇ ਉਹਨੂੰ ਇੰਨਾ ਕੱਸ ਕੇ ਪਕੜ ਰੱਖਿਆ ਸੀ ਕਿ ਉਸਦੇ ਮੂੰਹ ਚੋਂ ਆਵਾਜ਼ ਨਹੀਂ ਨਿਕਲ ਰਹੀ ਸੀ। ਇੰਨਾ ਹੋਇਆ ਕਿ ਕਾਲ ਪਿਸ਼ਾਚਨੀ ਨੇ ਅਜੀਤ ਦਾ ਸਿਰ ਉਸ ਦੇ ਸਰੀਰ ਤੋਂ ਅਲੱਗ ਕਰ ਦਿੱਤਾ। ਇੱਕ ਜ਼ੋਰਦਾਰ ਚੀਕ ਉਸ ਸੁੰਨਸਾਨ ਰਾਤ ਵਿੱਚ ਆਸਮਾਨ ਵਿੱਚ ਗੂੰਜਣ ਲੱਗੀ। ਕਾਲੀ ਪਿਸ਼ਾਚਨੀ ਨੇ ਉਸ ਦੇ ਸਿਰ ਨੂੰ ਕੱਚਾ ਹੀ ਖਾ ਗਿਆ।
ਅਰੇ ਹੋਇਆ ਕੀ ਹੈ? ਅਚਾਨਕ ਬ੍ਰੇਕ ਕਿਉਂ ਲਗਾ ਦਿੱਤੇ? ਅਜੀਤ, ਤੂੰ ਠੀਕ ਹੈ? ਮੈਂ ਗੱਡੀ ਚਲਾਵਾਂ? ਤੂੰ ਇਸ ਤਰ੍ਹਾਂ ਇੰਨੀ ਜ਼ੋਰ ਨਾਲ ਕਿਉਂ ਚੀਖਿਆ? ਮੈਂ ਤੈਨੂੰ ਸਮਝਾਇਆ ਸੀ ਨਾ ਕਿ ਜੋ ਕੁਝ ਵੀ ਹੋ ਜਾਏ ਗੱਡੀ ਨਹੀਂ ਰੋਕਣੀ। ਅਜੀਤ, ਹੋਸ਼ ਵਿੱਚ ਆਓ, Are you okay? Mukesh ਦੀਆਂ ਆਵਾਜ਼ਾਂ ਬਾਰ-ਬਾਰ ਅਜੀਤ ਦੇ ਕੰਨ ਵਿੱਚ ਗੂੰਜ ਰਹੀਆਂ ਸਨ। ਅਜੀਤ ਅਚਾਨਕ ਹੋਸ਼ ਵਿੱਚ ਆਇਆ ਤੇ ਉਸਨੇ ਚਾਰੇ ਪਾਸੇ ਨਜ਼ਰਾਂ ਦੌੜਾਈਆਂ। ਮੁਕੇਸ਼ ਉਸਦੇ ਕੋਲ ਜਿੰਦਾ ਬੈਠਾ ਸੀ। ਉਸਦੀ ਜੀਪ ਭੂਤੀਆ ਟਰਨ ਤੇ ਖੜ੍ਹੀ ਸੀ ਅਤੇ ਅਜੀਤ ਨੇ ਜੀਪ ਦੇ ਬ੍ਰੇਕ ਲਗਾਏ ਸਨ। ਅਜੀਤ ਦੇ ਸਿਰ ਵਿੱਚ ਮਾਮੂਲੀ ਜ਼ਖਮ ਆਇਆ ਸੀ ਕਿਉਂਕਿ ਉਸ ਦਾ ਸਿਰ ਸਟੀਅਰਿੰਗ ਵੀਲ ਨਾਲ ਟਕਰਾਇਆ ਸੀ। ਅਜੀਤ ਹੈਰਾਨੀ ਨਾਲ, ਮੁਕੇਸ਼, ਮੁਕੇਸ਼, ਤੂੰ ਜਿੰਦਾ ਹੈ? ਤੂੰ ਤਾਂ ਮਰ ਗਿਆ ਸੀ। ਮੁਕੇਸ਼ ਨੇ ਕਿਹਾ, ਅਜੀਤ, ਤੂੰ ਪਾਗਲ ਹੋ ਗਿਆ ਹੈ? ਕੀ ਹੋਇਆ ਮੈਨੂੰ? ਮੈਂ ਠੀਕ ਹਾਂ, ਤੈਨੂੰ ਕੀ ਹੋ ਗਿਆ? ਅਜੀਤ ਨੇ ਕਿਹਾ, ਅਸੀਂ ਕਿੱਥੇ ਹਾਂ? ਮੁਕੇਸ਼ ਨੇ ਕਿਹਾ, ਅਸੀਂ ਇਸ ਸਮੇਂ ਜੰਗਲ ਦੀ ਕੱਚੀ ਸੜਕ ਤੇ ਹਾਂ। ਅਸੀਂ ਦੋਨੋਂ ਕਾਲ ਪਿਸ਼ਾਚਨੀ ਦੀਆਂ ਗੱਲਾਂ ਕਰ ਰਹੇ ਸੀ, ਫਿਰ ਤੂੰ ਅਚਾਨਕ ਗੱਡੀ ਦੇ ਬ੍ਰੇਕ ਲਗਾ ਦਿੱਤੇ। ਤੇਰਾ ਸਿਰ ਸਟੀਅਰਿੰਗ ਵੀਲ ਨਾਲ ਟਕਰਾਇਆ ਸੀ। ਤੂੰ ਪਿਛਲੇ ਅੱਧੇ ਘੰਟੇ ਤੋਂ ਬੇਹੋਸ਼ ਪਿਆ ਹੈ। ਮੈਂ ਤੈਨੂੰ ਕਦੋਂ ਤੋਂ ਉਠਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਤੂੰ ਉੱਠਿਆ ਨਹੀਂ। ਤੈਨੂੰ ਹੋਇਆ ਕੀ ਹੈ? ਤੂੰ ਇੰਨਾ ਜ਼ੋਰ ਨਾਲ ਕਿਉਂ ਚੀਖਿਆ ਸੀ? ਅਜੀਤ ਆਪਣਾ ਪਸੀਨਾ ਪੂੰਝਦਿਆਂ ਲੰਬੀ ਸਾਹ ਭਰਦੇ ਹੋਏ ਬੋਲਿਆ, ਭਗਵਾਨ ਦਾ ਲੱਖ ਲੱਖ ਸ਼ੁਕਰ ਹੈ, ਇਹ ਸਿਰਫ ਇੱਕ ਸੁਪਨਾ ਸੀ, ਹਕੀਕਤ ਨਹੀਂ। ਬਾਪ ਰੇ, ਕੀ ਡਰਾਉਣਾ ਸੁਪਨਾ ਸੀ। ਮੁਕੇਸ਼ ਨੇ ਹੈਰਾਨੀ ਨਾਲ ਕਿਹਾ, ਤੂੰ ਇੰਨੀ ਦੇਰ ਤੋਂ ਸੁਪਨਾ ਦੇਖ ਰਿਹਾ ਸੀ? ਅਜੀਤ ਨੇ ਕਿਹਾ, ਮੈਂ ਸੁਪਨੇ ਵਿੱਚ ਕਾਲ ਪਿਸ਼ਾਚਨੀ ਨੂੰ ਵੇਖਿਆ। ਇੰਨਾ ਕਹਿ ਕੇ ਅਜੀਤ ਨੇ ਆਪਣਾ ਸਾਰਾ ਸੁਪਨਾ ਮੁਕੇਸ਼ ਨੂੰ ਸੁਣਾਇਆ। ਮੁਕੇਸ਼ ਨੇ ਕਿਹਾ, ਯਾਰ, ਸੁਪਨਾ ਤਾਂ ਵਾਕਈ ਡਰਾਉਣਾ ਸੀ। ਇੰਨੀ ਵੱਡੀ ਚੀਕ ਤਾਂ ਬਣਦੀ ਹੀ ਹੈ। ਮੈਨੂੰ ਗੱਡੀ ਚਲਾਉਣ ਦੇ। ਜੇ ਕਾਲ ਪਿਸ਼ਾਚਨੀ ਦੇ ਇਲਾਕੇ ਵਿੱਚ ਕੁਝ ਦੇਰ ਹੋਰ ਰੁਕੇ, ਨਾ ਤੇਰਾ ਤੇ ਨਾ ਮੇਰਾ ਕੁਝ ਰਹੇਗਾ। ਅਜੀਤ ਚੁੱਪਚਾਪ ਡਰਾਈਵਿੰਗ ਸੀਟ ਤੋਂ ਖੜਾ ਹੋ ਗਿਆ। ਮੁਕੇਸ਼ ਗੱਡੀ ਚਲਾਉਣ ਲੱਗਾ। ਜੰਗਲ ਵਿੱਚ ਉੱਲੂਆਂ ਦੇ ਰੋਣ ਦੀ ਆਵਾਜ਼ ਆ ਰਹੀ ਸੀ। ਅਜੀਤ ਦੇ ਦਿਲ ਨੂੰ ਅੰਦਰੋਂ ਅੰਦਰ ਹੀ ਖਾ ਰਹੀ ਸੀ। ਮੁਕੇਸ਼ ਗੱਡੀ ਨੂੰ ਫੁੱਲ ਸਪੀਡ ਵਿੱਚ ਭਜਾ ਰਿਹਾ ਸੀ। ਪਾਸ ਬੈਠਾ ਅਜੀਤ ਹੁਣ ਵੀ ਡਰ ਦੇ ਮਾਰੇ ਥਰ-ਥਰ ਕੰਬ ਰਿਹਾ ਸੀ। ਕਾਲ ਪਿਸ਼ਾਚਨੀ ਦੁਆਰਾ ਉਸ ਦੀ ਗਰਦਨ ਪਕੜਨਾ, ਇੱਕ ਹੀ ਝਟਕੇ ਵਿੱਚ ਉਸ ਦੇ ਮੂੰਹ ਨੂੰ ਕੱਚਾ ਚਬਾ ਜਾਣਾ, ਇਹ ਸਾਰੀ ਘਟਨਾਵਾਂ ਅਜੀਤ ਸਿੰਘ ਦੀਆਂ ਅੱਖਾਂ ਦੇ ਸਾਹਮਣੇ ਬਾਰ-ਬਾਰ ਆ ਰਹੀਆਂ ਸਨ।
ਅਜੀਤ ਨੂੰ ਤਾਂ ਹੁਣ ਵੀ ਯਕੀਨ ਨਹੀਂ ਹੋ ਰਿਹਾ ਸੀ ਕਿ ਇਹ ਇੱਕ ਸਿਰਫ ਸੁਪਨਾ ਸੀ। ਅਜੀਤ ਹੁਣ ਵੀ ਉਸ ਗੱਲ ਨੂੰ ਇੱਕ ਹਕੀਕਤ ਮੰਨਦੇ ਹੋਏ ਦੇਖ ਰਿਹਾ ਸੀ। ਮੁਕੇਸ਼ ਨੇ ਕਿਹਾ, ਬਸ ਇੱਕ ਵਾਰੀ ਅਸੀਂ ਭੂਤੀਆ ਰਸਤੇ ਤੋਂ ਨਿਕਲ ਜਾਈਏ, ਫਿਰ ਅਸੀਂ ਸੇਫ ਹਾਂ। ਅਜੀਤ ਨੇ ਕੋਈ ਜਵਾਬ ਨਹੀਂ ਦਿੱਤਾ ਅਤੇ ਆਪਣੇ ਡਰ ਤੇ ਕਾਬੂ ਕਰਨ ਦੀ ਕੋਸ਼ਿਸ਼ ਕਰਨ ਲੱਗਾ। ਮੁਕੇਸ਼ ਨੇ ਗੱਡੀ ਦੀ ਸਪੀਡ ਤੇਜ਼ ਕਰ ਲਈ। ਅਚਾਨਕ ਗੱਡੀ ਦੇ ਸਾਹਮਣੇ ਅਜੀਤ ਆ ਗਿਆ। ਇਹ ਦੇਖ ਕੇ ਮੁਕੇਸ਼ ਦਾ ਕਲੇਜਾ ਬਾਹਰ ਆ ਗਿਆ। ਜੋ ਅਜੀਤ ਉਸਦੀ ਬਗਲ 'ਤੇ ਬੈਠਾ ਸੀ, ਉਹ ਗੱਡੀ ਦੇ ਸਾਹਮਣੇ ਕਿਵੇਂ ਆ ਸਕਦਾ ਹੈ? ਮੁਕੇਸ਼ ਨੇ ਡਰਦੇ ਹੋਏ ਆਪਣੀ ਨਜ਼ਰ ਬਗਲ ਵਿੱਚ ਦੌੜਾਈ ਤਾਂ ਉਸਦੀ ਬਗਲ ਵਿੱਚ ਕਾਲ ਪਿਸ਼ਾਚਨੀ ਬੈਠੀ ਸੀ, ਜੋ ਲਗਾਤਾਰ ਮੁਕੇਸ਼ ਵੱਲ ਵੇਖ ਕੇ ਘੂਰ ਰਹੀ ਸੀ। ਮੁਕੇਸ਼ ਜ਼ੋਰ ਨਾਲ ਚੀਖਣਾ ਚਾਹੁੰਦਾ ਸੀ, ਪਰ ਉਸ ਦੀ ਚੀਕ ਉਸ ਦੇ ਮੂੰਹ ਵਿੱਚ ਹੀ ਦਬ ਕੇ ਰਹਿ ਗਈ ਸੀ। ਮੁਕੇਸ਼ ਨੇ ਡਰ ਦੇ ਮਾਰੇ ਆਪਣੀ ਪੈਂਟ ਗਿੱਲੀ ਕਰ ਦਿੱਤੀ। ਮੁਕੇਸ਼ ਦੇ ਹੱਥ ਕੰਬ ਰਹੇ ਸਨ। ਹੌਲੀ-ਹੌਲੀ ਉਸ ਦਾ ਪੂਰਾ ਸਰੀਰ ਕੰਬਣ ਲੱਗਾ। ਕਾਲ ਪਿਸ਼ਾਚਨੀ ਬਹੁਤ ਹੀ ਮੋਟੀ ਡਰਾਉਣੀ ਆਵਾਜ਼ ਵਿੱਚ ਕਹਿ ਰਹੀ ਸੀ, ਕੀ ਹੋਇਆ, ਡਰ ਗਏ? ਜੋ ਡਰ ਗਿਆ ਉਹ ਮਰ ਗਿਆ। ਇੰਨਾ ਸੁਣਦੇ ਹੀ ਮੁਕੇਸ਼ ਦੀ ਇੱਕ ਜ਼ੋਰਦਾਰ ਚੀਖ ਨਿਕਲ ਗਈ। ਕਾਲ ਪਿਸ਼ਾਚਨੀ ਮੁਕੇਸ਼ ਤੋਂ ਝਪਟ ਪਈ ਅਤੇ ਉਸ ਦੀ ਗਰਦਨ ਵਿੱਚ ਆਪਣੇ ਦੰਦ ਚੁਭੋ ਦਿੱਤੇ। ਜੀਪ ਯੂ ਟਰਨ ਨਾਲ ਹੁੰਦੀ ਹੋਈ ਸਿੱਧੀ ਹੀ ਹੇਠਾਂ ਖਾਈ ਵਿੱਚ ਗਿਰ ਗਈ। ਫਿਰ ਜੰਗਲ ਵਿੱਚ ਧੜਾਮ ਜਾ ਕੇ ਗਿਰੀ। ਇੱਕ ਬਹੁਤ ਹੀ ਵੱਡਾ ਵਿਸਫੋਟ ਹੋਇਆ। ਜੀਪ ਅੱਗ ਲੱਗ ਗਈ। ਕੁਝ ਹੀ ਦੇਰ ਵਿੱਚ ਸਾਰਾ ਕੁਝ ਸ਼ਾਂਤ ਹੋ ਗਿਆ। ਇੱਕ ਦਰਖਤ ਤੇ ਬੈਠਾ ਉੱਲੂ ਲਗਾਤਾਰ ਜ਼ਮੀਨ ਤੇ ਬੇਜਾਨ ਗਿਰੇ ਮੁਕੇਸ਼ ਵੱਲ ਘੂਰ ਰਿਹਾ ਸੀ, ਜਿਵੇਂ ਉਸ ਦਾ ਸ਼ਿਕਾਰ ਹੋਵੇ। ਲਗਭਗ ਅੱਧੇ ਘੰਟੇ ਬਾਅਦ ਮੁਕੇਸ਼ ਨੂੰ ਹੋਸ਼ ਆਇਆ ਤਾਂ ਉਸਨੇ ਹੌਲੀ-ਹੌਲੀ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਉਸ ਨੂੰ ਸਿਰਫ ਕਾਲਾ ਆਸਮਾਨ ਨਜ਼ਰ ਆ ਰਿਹਾ ਸੀ। ਸ਼ਾਇਦ ਅਮਾਵਸ ਦੀ ਰਾਤ ਸੀ, ਕਾਲੀ ਅਤੇ ਭਿਆਨਕ ਰਾਤ। ਮੁਕੇਸ਼ ਦੇ ਸਰੀਰ ਵਿੱਚ ਇੱਕ ਅਜੀਬ ਜਿਹਾ ਦਰਦ ਹੋ ਰਿਹਾ ਸੀ। ਉਹ ਪੂਰੀ ਤਰ੍ਹਾਂ ਖੂਨ ਨਾਲ ਭਿੱਜ ਚੁੱਕਾ ਸੀ। ਉਹ ਆਪਣੇ ਆਪ ਨੂੰ ਸੰਭਾਲਦੇ ਹੋਏ ਉੱਥੇ ਹੀ ਜ਼ਮੀਨ ਤੇ ਬੈਠ ਗਿਆ ਅਤੇ ਚਾਰੇ ਪਾਸੇ ਨਜ਼ਰ ਦੌੜਾਉਣ ਲੱਗਾ। ਉਸ ਦੀ ਗਰਦਨ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਜਿਵੇਂ ਹੀ ਉਹ ਇੱਧਰ-ਉੱਧਰ ਦੇਖਣ ਲੱਗਾ ਤਾਂ ਉਸ ਦੀ ਜ਼ੋਰਦਾਰ ਚੀਕ ਨਿਕਲ ਗਈ ਅਤੇ ਰਾਤ ਦਾ ਜਾਨਲੇਵਾ ਅਤੇ ਖੌਫਨਾਕ ਸੰਨਾਟਾ ਅਚਾਨਕ ਟੁੱਟ ਗਿਆ। ਮੁਕੇਸ਼ ਹੁਣ ਹੋਰ ਹਿੱਲ ਵੀ ਨਹੀਂ ਸੀ ਸਕਦਾ। ਉਸ ਦੇ ਸਰੀਰ ਵਿੱਚ ਜਗ੍ਹਾ-ਜਗ੍ਹਾ ਤੇ ਕੰਚ ਚੁਭਿਆ ਹੋਇਆ ਸੀ। ਸਭ ਕੁਝ ਧੁੰਦਲਾ ਜਿਹਾ ਨਜ਼ਰ ਆ ਰਿਹਾ ਸੀ। ਕਾਲ ਪਿਸ਼ਾਚਨੀ ਕਿਤੇ ਵੀ ਨਜ਼ਰ ਨਹੀਂ ਆ ਰਹੀ ਸੀ ਤੇ ਨਾ ਹੀ ਅਜੀਤ। ਉਸ ਦੀ ਜੀਪ ਇੱਕ ਹੋਰ ਅੱਗ ਵਿੱਚ ਜਲ ਕੇ ਰਾਖ ਹੋ ਚੁੱਕੀ ਸੀ। ਲੋਹੇ ਦਾ ਕੁਝ ਅੰਸ਼ ਬਚਿਆ ਸੀ। ਚਾਰੋਂ ਵੱਲ ਧੂੰਆਂ ਫੈਲਿਆ ਹੋਇਆ ਸੀ, ਪਰ ਉਸ ਕਾਲੀ ਰਾਤ ਵਿੱਚ ਧੂੰਆਂ ਨਜ਼ਰ ਨਹੀਂ ਸੀ ਆ ਰਿਹਾ। ਮੁਕੇਸ਼ ਹੁਣ ਵਾਪਸ ਜ਼ਮੀਨ ਤੇ ਗਿਰ ਗਿਆ ਅਤੇ ਲੰਬੀਆਂ-ਲੰਬੀਆਂ ਸਾਹਾਂ ਭਰਨ ਲੱਗਾ। ਸ਼ਾਇਦ ਇਹ ਲੰਬੀਆਂ ਸਾਹਾਂ ਹੀ ਉਸ ਦੀ ਜ਼ਿੰਦਗੀ ਦੀ ਆਖਰੀ ਸਾਹ ਸੀ।
ਅਚਾਨਕ ਮੁਕੇਸ਼ ਨੂੰ ਲੱਗਾ ਕਿ ਜਿਵੇਂ ਕੋਈ ਉਸਦੇ ਨੇੜੇ ਆ ਰਿਹਾ ਹੈ। ਪੈਰਾਂ ਦੀਆਂ ਆਵਾਜ਼ਾਂ ਉਸ ਨੂੰ ਸੁਣ ਰਹੀਆਂ ਸਨ। ਮੁਕੇਸ਼ ਨੇ ਇੱਧਰ-ਉੱਧਰ ਦੇਖਣਾ ਚਾਹਿਆ, ਪਰ ਗਰਦਨ ਟੁੱਟ ਜਾਣ ਦੇ ਕਾਰਨ ਉਹ ਆਪਣੀ ਗਰਦਨ ਨੂੰ ਬਿਲਕੁਲ ਵੀ ਨਹੀਂ ਹਿਲਾ ਰਿਹਾ ਸੀ। ਜੇਕਰ ਉਹ ਕੋਸ਼ਿਸ਼ ਵੀ ਕਰਦਾ ਤਾਂ ਉਸ ਨੂੰ ਇੰਨਾ ਦਰਦ ਹੁੰਦਾ ਕਿ ਉਸ ਦੀਆਂ ਅੱਖਾਂ ਤੋਂ ਆਂਸੂ ਨਿਕਲ ਪੈਂਦੇ। ਉਹ ਬਸ ਬੇਜਾਨ ਜਿਹਾ ਉੱਥੇ ਪਿਆ ਹੋਇਆ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ ਸੀ। ਇੰਨੇ ਦਰਦ ਨਾਲੋਂ ਤਾਂ ਮੌਤ ਹੀ ਆ ਜਾਂਦੀ। ਮੁਕੇਸ਼ ਹੁਣ ਸਿਰਫ ਇੱਕ ਚੀਜ਼ ਚਾਹੁੰਦਾ ਸੀ। ਉਸ ਦੀ ਹੁਣ ਸਿਰਫ ਇੱਕ ਖੁਆਇਸ਼ ਸੀ ਕਿ ਉਹ ਜਲਦੀ ਮਰ ਜਾਵੇ, ਉਸ ਨੂੰ ਮੌਤ ਆ ਜਾਵੇ। ਇਤਨਾ ਸੁਣਦੇ ਹੀ ਇੱਕ ਕਾਲੀ ਛਾਇਆ ਬਿਲਕੁਲ ਉਸ ਦੇ ਉੱਪਰ ਆ ਕੇ ਖੜੀ ਹੋ ਗਈ, ਜਿਸ ਦੇ ਮੂੰਹ ਤੋਂ ਗੰਦਾ ਖੂਨ ਗਿਰ ਰਿਹਾ ਸੀ ਅਤੇ ਉਹ ਖੂਨ ਸਿੱਧਾ ਮੁਕੇਸ਼ ਦੇ ਚਿਹਰੇ ਤੋਂ ਹੁੰਦੇ ਹੋਏ ਉਸ ਦੇ ਹੇਠਾਂ ਤੱਕ ਜਾ ਰਿਹਾ ਸੀ। ਪਰ ਮੁਕੇਸ਼ ਚਾਹ ਕੇ ਵੀ ਕੁਝ ਨਹੀਂ ਸੀ ਕਰ ਰਿਹਾ। ਉਹ ਸਿਰਫ ਇੱਕ ਕੰਮ ਕਰ ਸਕਦਾ ਸੀ ਕਿ ਉਹ ਇੰਤਜ਼ਾਰ ਕਰੇ, ਸਿਰਫ ਇੰਤਜ਼ਾਰ, ਉਹ ਵੀ ਆਪਣੀ ਮੌਤ ਦਾ। ਮੁਕੇਸ਼ ਨੂੰ ਸਭ ਕੁਝ ਧੁੰਦਲਾ ਜਿਹਾ ਨਜ਼ਰ ਆ ਰਿਹਾ ਸੀ, ਪਰ ਉਹ ਛਾਇਆ ਉਸ ਦੇ ਨੇੜੇ ਜ਼ਮੀਨ ਤੇ ਬੈਠ ਗਈ ਅਤੇ ਮੁਕੇਸ਼ ਦੀ ਗਰਦਨ ਤੇ ਬਿਲਕੁਲ ਨੇੜੇ ਚਲੀ ਗਈ। ਹੁਣ ਮੁਕੇਸ਼ ਨੂੰ ਸਾਫ਼ ਨਜ਼ਰ ਆ ਰਿਹਾ ਸੀ, ਉਹ ਛਾਇਆ ਕਾਲ ਪਿਸ਼ਾਚਨੀ ਹੀ ਸੀ। ਬਿਲਕੁਲ ਸਫੇਦ ਭੂਤੀਆਂ ਅੱਖਾਂ, ਖੂਨ ਨਾਲ ਲੱਥ-ਪੱਥ ਫਟਿਆ ਹੋਇਆ ਕਾਲਾ ਡਰਾਉਣਾ ਚਿਹਰਾ, ਵੱਡੇ ਵੱਡੇ ਦੰਦ ਜਿਨ੍ਹਾਂ ਵਿੱਚ ਫਸਿਆ ਹੋਇਆ ਸੀ ਮਾਸ। ਉਸ ਦੀ ਦੁਰਗੰਧ ਇੰਨੀ ਗੰਦੀ ਸੀ ਕਿ ਕੋਈ ਉੱਥੇ ਇੱਕ ਮਿੰਟ ਤੋਂ ਜ਼ਿਆਦਾ ਖੜ ਵੀ ਨਹੀਂ ਸੀ ਸਕਦਾ। ਵੱਡੇ ਵੱਡੇ ਖੁੱਲੇ ਹੋਏ ਕਾਲੇ ਡਰਾਉਣੇ ਘਣੇ ਵਾਲ ਜੋ ਕਿ ਕਾਲ ਪਿਸ਼ਾਚਨੀ ਦੇ ਚਿਹਰੇ ਉੱਤੇ ਹੁੰਦੇ ਹੋਏ ਮੁਕੇਸ਼ ਦੀਆਂ ਅੱਖਾਂ ਦੇ ਉੱਪਰੋਂ ਆ ਰਹੇ ਸਨ। ਵੱਡੇ ਵੱਡੇ ਨਾਖੂਨ। ਮੁਕੇਸ਼ ਦਰਦ ਦੇ ਮਾਰੇ ਚੀਕਣਾ ਚਾਹੁੰਦਾ ਸੀ, ਪਰ ਉਹ ਬਸ ਹੁਣ ਜਲਦੀ ਮਰਨਾ ਚਾਹੁੰਦਾ ਸੀ। ਕਾਲ ਪਿਸ਼ਾਚਨੀ ਨੇ ਉਸ ਦੀ ਗਰਦਨ ਨੂੰ ਕੱਸ ਕੇ ਪਕੜ ਲਿਆ ਅਤੇ ਉਸ ਦੇ ਨਾਖੂਨ ਮੁਕੇਸ਼ ਦੀ ਗਰਦਨ ਦੇ ਆਰ-ਪਾਰ ਹੋ ਗਏ ਸਨ। ਮੁਕੇਸ਼ ਚਾਹ ਕੇ ਵੀ ਚੀਕ ਨਹੀਂ ਸੀ ਪਾ ਰਿਹਾ। ਉਸ ਦੀਆਂ ਅੱਖਾਂ ਹੁਣ ਹੌਲੀ-ਹੌਲੀ ਬੰਦ ਹੋ ਰਹੀਆਂ ਸਨ, ਉਹ ਵੀ ਹਮੇਸ਼ਾ ਲਈ। ਇੰਨਾ ਸੁਣਦੇ ਹੀ ਕਾਲ ਪਿਸ਼ਾਚਨੀ ਨੇ ਇੱਕ ਹੀ ਝਟਕੇ ਵਿੱਚ ਮੁਕੇਸ਼ ਦੀ ਗਰਦਨ ਉਸ ਦੇ ਸਰੀਰ ਤੋਂ ਅਲੱਗ ਕਰ ਦਿੱਤੀ ਅਤੇ ਉਸ ਨੂੰ ਨੋਚ-ਨੋਚ ਕੇ ਖਾਣ ਲੱਗੀ। ਮੁਕੇਸ਼ ਦੀ ਆਖਰੀ ਖੁਆਇਸ਼ ਪੂਰੀ ਹੋ ਗਈ ਸੀ। ਕੀ ਤੁਹਾਨੂੰ ਵੀ ਕਹਾਣੀ ਸੁਣ ਰਹੇ ਐਵੇਂ ਹੀ ਲੱਗ ਰਿਹਾ ਹੈ ਕਿ ਮੁਕੇਸ਼ ਮਰ ਗਿਆ ਹੈ? ਆਓ ਦੱਸੀਏ। ਕੁਝ ਹੀ ਦੇਰ ਵਿੱਚ ਮੁਕੇਸ਼ ਨੂੰ ਆਪਣੇ ਚਿਹਰੇ ਤੇ ਕੁਝ ਠੰਡਾ ਠੰਡਾ ਜਿਹਾ ਮਹਿਸੂਸ ਹੋਇਆ। ਉਹ ਅਚਾਨਕ ਚੀਕ ਪਿਆ, ਕੌਣ ਹੈ, ਕੌਣ ਹੈ, ਕਿੱਥੇ ਹੈ ਬਾਰਿਸ਼? ਬਾਰਿਸ਼ ਹੋ ਰਹੀ ਹੈ, ਮੈਂ ਤਾਂ ਮਰ ਗਿਆ ਸੀ। ਉਹ ਕਾਲ ਪਿਸ਼ਾਚਨੀ ਮੈਨੂੰ ਨੋਚ-ਨੋਚ ਕੇ ਖਾ ਰਹੀ ਸੀ। ਹੁਣ ਮੈਂ ਵਾਪਸ ਜਿੰਦਾ ਨਹੀਂ ਹੋਣਾ ਚਾਹੁੰਦਾ। ਮੈਂ ਇਸ ਦਰਦ ਨੂੰ ਹੋਰ ਨਹੀਂ ਸਹਿ ਸਕਦਾ। ਮੈਂ ਮਰਨਾ ਚਾਹੁੰਦਾ, ਮੈਂ ਮਰਨਾ ਹੀ ਚਾਹੁੰਦਾ। ਇੰਨਾ ਕਹਿਣ ਤੋਂ ਬਾਅਦ ਮੁਕੇਸ਼ ਦੀਆਂ ਅੱਖਾਂ ਆਂਸੂਆਂ ਨਾਲ ਭਰ ਗਈਆਂ।
ਅਤੇ ਪਾਸ ਵਿੱਚ ਪਾਣੀ ਦੀ ਬੋਤਲ ਲੈ ਕੇ ਖੜਾ ਅਜੀਤ ਮੁਕੇਸ਼ ਦੇ ਚਿਹਰੇ ਨੂੰ ਇੱਕ ਟੱਕ ਦੇਖ ਰਿਹਾ ਸੀ, ਮਾਨੋ ਉਹ ਕਿਸੇ ਕਿਤਾਬ ਦੀ ਤਰ੍ਹਾਂ ਕਿਸੇ ਦੇ ਚਿਹਰੇ ਨੂੰ ਪੜ੍ਹਨ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਮੁਕੇਸ਼ ਪਸੀਨੇ ਨਾਲ ਪੂਰੀ ਤਰ੍ਹਾਂ ਭਿੱਜ ਚੁੱਕਾ ਸੀ। ਉਸ ਦਾ ਬਦਨ ਥਰ-ਥਰ ਕੰਬ ਰਿਹਾ ਸੀ। ਆਂਸੂਆਂ ਦੀ ਤਾਂ ਜਿਵੇਂ ਗੰਗਾ ਹੀ ਬਹਿ ਰਹੀ ਸੀ। ਐਸਾ ਲੱਗ ਰਿਹਾ ਸੀ ਜਿਵੇਂ ਮੁਕੇਸ਼ ਦਾ ਸਰੀਰ ਉਸਦੇ ਵੱਸ ਵਿੱਚ ਨਹੀਂ ਹੈ, ਕਿਸੇ ਨੇ ਵੱਸ ਵਿੱਚ ਹੀ ਕੀਤਾ ਹੋਇਆ ਹੈ, ਸ਼ਾਇਦ ਕਾਲ ਪਿਸ਼ਾਚਨੀ ਨੇ। ਪਾਸ ਵਿੱਚ ਖੜਾ ਅਜੀਤ ਪਾਣੀ ਦਾ ਘੁੱਟ ਭਰਦੇ ਹੋਏ ਬੋਲਿਆ, ਮੁਕੇਸ਼, ਤੈਨੂੰ ਕੀ ਹੋ ਗਿਆ? ਪਹਿਲਾਂ ਤਾਂ ਤੂੰ ਕਹਿ ਰਿਹਾ ਸੀ ਕਿ ਮੈਂ ਡਰਾਈਵ ਕਰਾਂਗਾ, ਨਾ ਹੀ ਤੂੰ ਖੁਦ ਡਰਾਈਵ ਕਰ ਰਿਹਾ ਹੈ ਤੇ ਨਾ ਹੀ ਮੈਨੂੰ ਕਰਨ ਦੇ ਰਿਹਾ ਹੈ। ਅਸਲ ਵਿੱਚ ਮੁਕੇਸ਼ ਵੀ ਸਿਰਫ ਸੁਪਨਾ ਹੀ ਦੇਖ ਰਿਹਾ ਸੀ, ਜਿਵੇਂ ਅਜੀਤ ਨੇ ਸੁਪਨਾ ਵੇਖਿਆ, ਪਰ ਦੋਹਾਂ ਦੇ ਸੁਪਨੇ ਇੰਨੇ ਡਰਾਉਣੇ ਸੀ ਕਿ ਉਹਨਾਂ ਨੂੰ ਲੱਗਿਆ ਕਿ ਅਸੀਂ ਮਰ ਗਏ ਹਾਂ, ਪਰ ਇਹ ਸਾਰਾ ਕਾਲ ਪਿਸ਼ਾਚਨੀ ਦਾ ਖੇਡ ਸੀ। ਦੋਵੇਂ ਜਿਵੇਂ ਤਿਵੇਂ ਕਰਕੇ ਰੱਬ ਦਾ ਨਾਮ ਲੈਂਦੇ ਹੋਏ ਪਤਾ ਨਹੀਂ ਕਿਵੇਂ ਉਸ ਰਾਤ ਉਸ ਸੁੰਨਸਾਨ ਰਸਤੇ ਤੋਂ ਬਚ ਕੇ ਘਰ ਵਾਪਸ ਆਏ ਤੇ ਵਾਪਸ ਕਦੇ ਵੀ ਉਸ ਰਸਤੇ ਨਾ ਆਉਣ ਦੀ ਠਾਣ ਲਈ।